ਬਾਈ, ਅੱਜ ਆਪਾਂ ਆਹ ਇਕੱਠ ਵੇਖੋ, ਕੋਈ ਧਰਨਾ ਨਹੀਂ ਹੈਗਾ, ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ 'ਚ ਖੜੇ ਆਂਗੇ ਤੇ ਗੱਲਬਾਤ ਕਰਦੇ ਆਂ। ਭੈਣੇ, ਖੁਸ਼ ਹੋ ਪੂਰੇ?
ਹਾਂਜੀ ਹਾਂ, ਬਹੁਤ।
ਸੁਣ ਲਈ ਪ੍ਰਮਾਤਮਾ ਨੇ ਅਰਦਾਸ?
ਹਾਂਜੀ ਹਾਂ, ਸੁਣ ਲਈ।
ਇਹਨਾਂ ਦੇ ਵੀਜ਼ੇ ਆਏ ਨੇ ਬਾਈ, ਸਾਰਿਆਂ ਦੇ ਆਸਟ੍ਰੇਲੀਆ ਦੇ ਵੀਜ਼ੇ ਆਏ ਨੇ ਬਾਈ?
ਹਾਂਜੀ ਬਾਈ ਜੀ, ਆਸਟ੍ਰੇਲੀਆ ਦੇ ਵੀਜ਼ੇ ਆਏ ਨੇ ਜੀ।
ਆਸਟ੍ਰੇਲੀਆ ਤੋਂ ਇਲਾਵਾ ਬਾਈ ਹੋਰ ਕਿਹੜੇ ਕਿਹੜੇ ਦੇਸ਼ਾਂ ਦੇ ਵੀਜ਼ੇ ਲਵਾ ਦੋਗੇ?
ਆਸਟ੍ਰੇਲੀਆ ਤੋਂ ਬਿਨਾਂ ਜੀ ਆਪਾਂ ਯੂਕੇ, ਕੈਨੇਡਾ ਤੇ ਸ਼ੈਂਗਨ ਦੀਆਂ ਜਿੰਨੀਆਂ ਵੀ ਕੰਟਰੀਆਂ ਨੇ, ਸਾਰਿਆਂ ਦੇ ਵੀਜ਼ੇ ਲਵਾਉਣੇ ਆ ਜੀ।
ਯੂਕੇ ਲਈ ਕੋਈ ਆਈਲੈਟਸ ਦੀ ਲੋੜ ਤਾਂ ਨਹੀਂ?
ਯੂਕੇ ਲਈ ਕੁਝ ਬੱਚੇ ਨੇਗੇ ਜਿਹੜੇ ਬਿਨਾਂ ਆਈਲੈਟਸ ਜਾਂ ਪੀਟੀਈ ਤੋਂ ਜਾ ਸਕਦੇ ਨੇ, ਜਿਨ੍ਹਾਂ ਦੇ ਪਲੱਸ 2 ਚੋਂ ਨੰਬਰ ਵਧੀਆ ਨੇ।
ਕਿੰਨੇ percent ਚਾਹੀਦੇ ਆ?
ਅੰਗਰੇਜ਼ੀ ਵਿੱਚੋਂ, ਅੰਗਰੇਜ਼ੀ ਚੋਂ ਉਹਨਾਂ ਦੇ 60-65% ਤੋਂ ਉੱਤੇ ਨੰਬਰ ਹੋਣਗੇ, ਬਿਨਾਂ ਆਈਲੈਟਸ, ਬਿਨਾਂ ਪੀਟੀਈ ਤੋਂ ਯੂਕੇ ਭੇਜ ਦਾਂਗੇ ਜੀ।
ਮੇਨ ਗੱਲ ਬਈ, ਕਈਆਂ ਵੀਰਾਂ ਲਵੇ ਫੰਡ ਨਹੀਂ ਹੁੰਦਾ ਸ਼ੋਅ ਕਰਨ ਨੂੰ, ਫੰਡ ਦਾ ਅਰੇਂਜਮੈਂਟ ਵੀ ਬਾਈ ਉਰੀ ਕਰ ਦੇਣਗੇ। ਬਹੁਤ ਘੱਟ ਖਰਚੇ ਤੇ ਤੁਹਾਨੂੰ ਸਾਰੇ ਦੇਸ਼ਾਂ 'ਚ ਭੇਜ ਦੇਣਗੇ। ਜ਼ਿਆਦਾ ਜਾਣਕਾਰੀ ਸਕਰੀਨ ਤੇ ਨੰਬਰ ਚੱਲ ਰਿਹਾ, ਇੱਥੇ ਫੋਨ ਕਰਕੇ ਲੈ ਸਕਦੇ ਹੋ। ਦਫ਼ਤਰ ਆ ਕੌਲਾ ਪਾਰਕ ਦੇ ਵਿੱਚ, ਇੱਥੇ ਆ ਕੇ ਵੀ ਗੱਲਬਾਤ ਕਰ ਸਕਦੇ ਹੋਗੇ। ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਜਰੂਰ ਭੇਜ ਦਿਓ ਜਿਨ੍ਹਾਂ ਨੇ ਬਾਹਰਲੇ ਦੇਸ਼ਾਂ 'ਚ ਜਾਣਾ ਹੈਗਾ। ਆ ਬਾਈ ਉਰਾਂ ਵਾਂਗੂ ਤੁਹਾਡਾ ਦਿਨਾਂ 'ਚ ਹੀ ਵੀਜ਼ਾ ਲਵਾ ਦੇਣਗੇ। ਕਿੰਨੇ ਦਿਨਾਂ 'ਚ ਵੀਜ਼ਾ ਲੱਗਿਆ ਬਾਈ?
15 ਦਿਨਾਂ ਚ ਲੱਗਿਆ ਬਾਈ।
ਚੱਕੋ ਜੀ, ਕਰ ਦਿਓ ਸ਼ੇਅਰ।